ਨੇ ਬਣਾਈ ਰੋਟੀ, ਦਾਲ ਆ ਤੇ ਸਬਜ਼ੀ ਆ ਤੇ ਪਲੇਨ ਰੋਟੀ ਤੇ ਤੰਦੂਰੀ ਰੋਟੀ ਆ, ਨਾਲ ਪਿਆਜ਼। ਦੇਸੀਆਂ ਦੀ ਤਾਂ ਇਹੀ ਖੁਰਾਕ ਹੁੰਦੀ ਆ, ਨਾਲ ਪਿਆਜ਼ ਹੋਣਾ ਬੜਾ ਜ਼ਰੂਰੀ ਆ। ਤੇ ਆਪਾਂ ਆਏ ਹੋਏ ਸੀਗੇ ਭੈਣ ਕੇ। ਚਲੋ ਜੀ, ਆਪਾਂ ਮਿਲਦੇ ਆ ਤੁਹਾਨੂੰ ਫਿਰ ਕੱਲ੍ਹ ਨੂੰ ਸਵੇਰੇ ਮਿਲਾਂਗੇ ਹੁਣ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਮੇਰੇ ਵੱਲੋਂ, Gurpreet ਵਲੋਗ ਵੱਲੋਂ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਕਰਤਾ ਵਲੋਗ ਸ਼ੁਰੂ ਮੀਂਹ ਤੋਂ। ਦੇਖੋ ਮੀਂਹ ਪੂਰਾ ਪੈਂਦਾ ਅੱਜ। ਅੱਜ ਪਰਨਾਲੇ ਚਲਾਤੇ, ਪਰਨਾਲੇ ਭਰੇ ਵੀ ਜਾਂਦੇ ਨੇ। ਦੇਖੋ ਆਹ ਦੇਖ, ਐਨ ਫੁੱਲ ਅੱਜ ਮੀਂਹ ਦਾ ਪੂਰਾ ਮਾਹੌਲ ਬਣਿਆ ਪਿਆ ਅੱਜ। ਅੱਜ ਸਵੇਰੇ ਰੱਬ ਨੇ ਕਰਤਾ ਠੰਡੋ ਸਾਰ ਸਵੇਰੇ ਸਵੇਰੇ। ਦੇਖੋ ਆ ਨਜ਼ਾਰੇ ਲਿਆਂਦੇ ਪਏ ਨੇ ਸਵੇਰੇ ਹੀ। ਆ ਨਜ਼ਾਰੇ ਲਿਆਦੇ ਮੀਂਹ ਨੇ ਨਜ਼ਾਰੇ। ਐ ਬਾਹਰ ਵੀ ਤੁਹਾਨੂੰ ਦਿਖਾਉਣਾ ਤਾਂ ਨਜ਼ਾਰਾ ਲਿਆਂਦਾ ਪਿਆ ਆ। ਦੇਖੋ ਐ ਚੱਲਦੇ ਨੇ ਪਰਨਾਲੇ ਪੂਰੇ। ਓਕੇ ਰਿਪੋਰਟ ਕਰਾਤੀ ਅੱਜ ਰੱਬ ਨੇ, ਓਕੇ ਰਿਪੋਰਟ। ਦੇਖੋ ਐ ਜਾਂਦੀ ਆ ਪੀਹੀ ਭਰੀ। ਆ ਨਜ਼ਾਰੇ ਲਿਆਂਦੇ ਪਏ ਨੇ ਰੱਬ ਨੇ ਨਜ਼ਾਰੇ। ਅੱਜ ਰੱਬ ਨੇ ਠੰਡਾ ਮੌਸਮ ਕਰਤਾ ਸਵੇਰੇ ਸਵੇਰੇ। ਵਧੀਆ ਸਾਰੀ ਦਿਹਾੜੀ ਵਧੀਆ ਲੰਘੂ ਅੱਜ। ਦੇਖੋ ਫਿਰ ਮੀਂਹ ਪੈਂਦਾ ਹੋਵੇ। ਵੀ ਮਿੱਤਰੋ, ਮੀਂਹ ਫੇਰ ਫੁੱਲ ਫੁੱਲ ਸਪੀਡਾਂ ਤੇ ਆਇਆ ਹੁਣ ਤਾਂ, ਮੀਂਹ ਪੂਰਾ ਤੇਜ਼ ਆ। ਉਹਨਾਂ ਲਹਿਰ ਬੰਨੀ ਪਈ ਆ, ਦੁਬਾਰਾ ਫੇਰ ਆ ਗਿਆ। ਵਿੱਚ ਜੇ ਹਟ ਗਿਆ ਸੀਗਾ, ਹੁਣ ਫੇਰ ਸ਼ੁਰੂ ਹੋ ਗਿਆ। ਐਨ ਓਕੇ ਰਿਪੋਰਟ ਆ ਹੁਣ ਤਾਂ। ਉਹ ਖੜਕਾ ਕਿੰਨਾ ਆਉਂਦਾ ਚਾਦਰਾਂ ਦਾ। ਮੇਰੇ ਤਾਂ ਬੋਲਣ ਦੀ ਲੋੜ ਹੀ ਨਹੀਂ, ਤੁਹਾਨੂੰ ਬਾਤ ਤੋਂ ਹੀ ਪਤਾ ਲੱਗਦਾ ਉਹ ਕਿੰਨਾ ਤੇਜ਼ ਮੀਂਹ ਆ। ਪੂਰਾ ਇੱਕ ਨੰਬਰ ਮਾਹੌਲ ਬਣਾਇਆ ਪਿਆ ਹੁਣ ਫੇਰ। ਆਹ ਦੇਖੋ ਉਹ ਕਿੰਨਾ ਮੀਂਹ ਪੈਂਦਾ ਵਾ। ਹਾਂ, ਐਨ ਪੂਰਾ ਫੁੱਲ ਆ।
ਐਨ ਪੁੰਸਕ ਸਲਤਨਤ ਦੇ ਬਾਦਸ਼ਾਹ ਔਰੰਗਜ਼ੇਬ, ਤੂੰ ਪਲੰਦਾ ਝੂਠ ਦਾ ਤੇ ਤੂੰ ਹੈ ਬੰਦਾ ਪੁਰਫੁਰੇ। ਓ ਰੱਬ ਜਾਣੇ ਤੇਰੀਆਂ।
I will not hide. I'll stand for my conviction.
ਜਦ ਵੀ ਧਰਮੋਂ ਦਾ ਕੀਤੇ ਵਿਰੋਧ ਹੋਇਆ, ਜਾਨਾਂ ਹੱਸ ਕੇ ਵਾਰੀਆਂ ਖਾਲਸੇ ਨੇ। ਗੁਰੂ ਗ੍ਰੰਥ ਤੇ ਪੰਥ ਦੀ ਸ਼ਾਨ ਬਦਲੇ, ਲਾਈਆਂ ਅਰਸ਼ ਉਡਾਰੀਆਂ ਖਾਲਸੇ ਨੇ। ਐਨਕ ਤੇ ਅਣਖ ਦੀ ਲੈ ਗੁੜਤੀ, ਦੇਹਾਂ ਫੇਰ ਹੀ ਤਾਰੀਆਂ ਖਾਲਸੇ ਨੇ। ਮੌਤ ਖਾਲਸੇ ਤੋਂ ਜੀਵਨ ਮੰਗਦੀ ਐ, ਤੇਗਾਂ ਮੌਤ ਨੂੰ ਮਾਰੀਆਂ ਖਾਲਸੇ ਨੇ। ਧਰਮੋਂ ਦਾ ਕੀਤੇ ਵਿਰੋਧ ਹੋਇਆ, ਜਾਨਾਂ ਹੱਸ ਕੇ ਵਾਰੀਆਂ ਖਾਲਸੇ ਨੇ। ਗੁਰੂ ਗ੍ਰੰਥ ਤੇ ਪੰਥ ਦੀ ਸ਼ਾਨ ਬਦਲੇ, ਲਾਈਆਂ ਅਰਸ਼ ਉਡਾਰੀਆਂ ਖਾਲਸੇ ਨੇ। ਐਨਕ ਤੇ ਅਣਖ ਦੀ ਲੈ ਗੁੜਤੀ, ਦੇਹਾਂ ਫੇਰ ਹੀ ਤਾਰੀਆਂ ਖਾਲਸੇ ਨੇ। ਮੌਤ ਖਾਲਸੇ ਤੋਂ ਜੀਵਨ ਮੰਗਦੀ ਐ, ਤੇਗਾਂ ਮੌਤ ਨੂੰ ਮਾਰੀਆਂ ਖਾਲਸੇ ਨੇ। ਫੇਰ ਜਿਊਣਾ ਯੋਧਿਆਂ ਦਾ ਮਰਦਾਂ ਵਾਂਗ ਮਰਨਾ, ਜਿਊਣਾ ਯੋਧਿਆਂ ਦਾ ਮਰਦਾਂ ਵਾਂਗ ਮਰਨਾ, ਮੁੱਢੋਂ ਰਿਹਾ ਨਿਸ਼ਾਨਾ ਏ ਖਾਲਸੇ ਦਾ। ਚੜ੍ਹਦੀ ਕਲਾ ਸਰਬੱਤ ਦੇ ਭਲੇ ਵਾਲਾ।
ਗ੍ਰੰਥ ਸੁਧਾਰਾ। ਇਤ ਸ੍ਰੀ ਚਰਿਤ੍ਰੋਪਖਿਆਨੇ ਤ੍ਰਿਆ ਚਰਿਤਰੇ ਮੰਤਰੀ ਭੂਪ ਸੰਵਾਦੇ ਚਾਰ ਸੌ ਪੰਜ ਚਰਿਤ੍ਰ ਸਮਾਪਤ। ਮਸਤ ਸੋ ਮਸਤ ਆਪ ਜੂ। ਦੋਹਰਾ। ਦਾਸ ਜਾਨ ਕਰ ਦਾਸ ਪਰ ਕੀਜੈ ਕਿਰਪਾ ਅਪਾਰ। ਆਪ ਹਾਥ ਦੈ ਰਾਖ ਮੋਹਿ ਮਨ ਕਰਮ ਬਚਨ ਵਿਚਾਰ। ਚੌਪਈ। ਮੈਂ ਨਾ ਗਣੇਸ਼ੈ ਪ੍ਰਥਮ ਮਨਾਉ, ਕਿਸਨ ਬਿਸਨ ਕਬਹੂ ਨਹਿ ਧਿਆਉ। ਕਾਮ ਸਮੇਂ ਪਹਿਚਾਨ ਨ ਤਿਨਸੋ, ਲਿਵ ਲਾਗੀ ਮੋਰੀ ਭਗਤਨ ਸੋ। ਮਹਾਕਾਲ ਰਖਬਾਰ ਹਮਾਰੋ, ਮਹਾਲੋਹ ਮੈਂ ਕਿੰਕਰ ਥਾਰੋ। ਆਪਣਾ ਜਾਨ ਕਰੋ ਰਖਬਾਰ, ਬਾਹਿ ਗਏ ਕੀ ਲਾਜ ਵਿਚਾਰ। ਆਪਣਾ ਜਾਨ ਮੁਝੈ ਪ੍ਰਤਿ ਕਰੀਐ, ਚੁਨ ਚੁਨ ਸਤਰ ਹਮਾਰੇ ਮਰੀਐ। ਦੇਗ ਤੇਗ ਜਗ ਮੈਂ ਦੂ ਚੱਲੈ, ਰਾਖ ਆਪ ਮੋਹਿ ਔਰ ਨ ਬਲੈ। ਤੁਮ ਮਮ ਕਰੋ ਸਦਾ ਪ੍ਰਤਿਪਾਰਾ, ਤੁਮ ਸਾਹਿਬ ਮੈਂ ਦਾਸ ਤਿਹਾਰਾ। ਜਾਨ ਆਪਣਾ ਮੁਝੈ ਨਿਵਾਜ, ਆਪ ਕਰੋ ਹਮਰੀ ਸਭ ਕਾਜ। ਤੁਮ ਹੋ ਸਭ ਰਾਜਨ ਕੇ ਰਾਜਾ, ਆਪੇ ਆਪ ਗਰੀਬ ਨਿਵਾਜਾ। ਦਾਸ ਜਾਨ ਕਰ ਕਿਰਪਾ ਕਰੋ ਮੋਹਿ, ਹਾਰ ਪਰਾ ਮੈਂ ਆਨ ਦੁਆਰ। ਤੁਮ ਆਪਣਾ ਜਾਨ ਕਰੋ ਪ੍ਰਤਿਪਾਰਾ, ਤੁਮ ਸਾਹਿਬ ਮੈਂ ਕਿੰਕਰ ਥਾਰਾ। ਦਾਸ ਜਾਨ ਦਾ ਹਾਥ ਉਬਾਰੋ, ਹਮਰੇ ਸਭ ਬੈਰਨ ਸੰਘਾਰੋ। ਪ੍ਰਥਮ ਧਰੋ ਭਗਤਨ ਕੋ ਧਿਆਨਾ, ਬਹੁਰ ਕਰੋ ਕਵਿਤਾ ਬਿਧਨਾਨਾ। ਕ੍ਰਿਸ਼ਨ ਜਥਾ।